ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਵਕਤ ਪਹੁੰਚੇ ਹਾਂ ਬਠਿੰਡਾ ਦੇ ਸੰਤ ਨਿਰੰਕਾਰੀ ਸਤਸੰਗ ਭਵਨ ਦੇ ਵਿੱਚ। ਇੱਥੇ ਅੱਜ ਮਾਨਵ ਏਕਤਾ ਦਿਵਸ ਦੇ ਰੂਪ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਹਰ ਸਾਲ ਹੀ, ਤੇ ਅੱਜ ਚੌਵੀ ਅਪ੍ਰੈਲ ਹੈ। ਚੌਵੀ ਅਪ੍ਰੈਲ ਨੂੰ ਹਰ ਸਾਲ ਹੀ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਜਿਹਨੂੰ ਨਾਮ ਦਿੱਤਾ ਜਾਂਦਾ ਹੈ ਮਾਨਵ ਏਕਤਾ ਦਿਵਸ। ਇਹ ਜਿਹੜਾ ਕੈਂਪ ਹੈ, ਖੂਨਦਾਨ ਦਾ ਜਿਹੜਾ ਸਿਲਸਿਲਾ ਹੈ, ਇਹ ਨਿਰੰਕਾਰੀ ਮਿਸ਼ਨ ਦੇ ਜਿਹੜੇ ਪਹਿਲੇ ਗੁਰੂ ਸੀਗੇ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ, ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਜਾਂਦਾ। ਇੱਥੇ ਇੱਕ ਸੈਲਫੀ ਪੁਆਇੰਟ ਬਣਾਇਆ ਗਿਆ, ਮੈਂ ਤੁਹਾਨੂੰ ਦਿਖਾ ਦਈਏ। ਤੇ ਇੱਥੇ ਸੈਲਫੀਆਂ ਲੈਂਦੇ ਨੇ, ਜਿਹੜਾ ਵੀ ਬਲੱਡ ਡੋਨੇਟਰ ਹੁੰਦਾ ਉਹ ਇੱਥੇ ਸੈਲਫੀ ਲੈਂਦਾ ਆ ਕੇ। ਬਲੱਡ ਡੋਨੇਸ਼ਨ ਕਰਨ ਤੋਂ ਬਾਅਦ ਇੱਥੇ ਆ ਬੋਰਡ ਹੱਥ 'ਚ ਫੜ ਕੇ ਸਲੋਗਨ ਲੱਗਿਆ, ਉਸ ਤੋਂ ਬਾਅਦ ਸੈਲਫੀ ਲੈਂਦਾ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। ਅੱਗੇ ਇੱਧਰਲੇ ਪਾਸੇ ਰਜਿਸਟ੍ਰੇਸ਼ਨ ਹੁੰਦੀ ਹੈ ਤੇ ਇੱਥੇ ਰਜਿਸਟ੍ਰੇਸ਼ਨ ਕਰਾਉਣ ਵਾਲਿਆਂ ਦੀ ਤੁਸੀਂ ਦੇਖ ਸਕਦੇ ਹੋ ਲਾਈਨ ਲੱਗੀ ਹੋਈ ਹੈ। ਇੱਕ ਜਜ਼ਬਾ ਹੈ ਕਿ ਅਸੀਂ ਆਪਣੇ ਗੁਰੂ ਦੀਆਂ ਸਿੱਖਿਆਵਾਂ 'ਤੇ ਚੱਲੀਏ, ਕਿਉਂਕਿ ਬਾਬਾ ਜੀ ਨੇ ਕਿਹਾ ਸੀਗਾ ਕਿ ਜਿਹੜਾ ਖੂਨ ਹੈ ਉਹ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾ ਕਿ ਨਾਲੀਆਂ ਵਿੱਚ। ਤਾਂ ਉਸਦੀ ਆਈਡੀਓਲੋਜੀ ਜਿਹੜੀ ਹੈਗੀ ਆ ਗੁਰੂ ਜੀ ਦੀ, ਉਹਨਾਂ 'ਤੇ ਇਹ ਜਿਹੜੇ ਨਿਰੰਕਾਰੀ ਮਿਸ਼ਨ ਦੇ ਫੋਲੋਅਰ ਨੇ ਉਹ ਚੱਲਦੇ ਨੇ ਕਿ ਖੂਨ ਜਿਹੜਾ ਹੈਗਾ ਉਹ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਇੱਕ ਮਾਨਵਤਾ ਭਰਿਆ ਸੰਦੇਸ਼ ਹੈ ਇਹ। ਜਦੋਂ ਬਾਬਾ ਗੁਰਬਚਨ ਸਿੰਘ ਜੀ ਦਾ ਦੀ ਡੈਥ ਹੋਈ ਸੀ, ਉਸ ਤੋਂ ਬਾਅਦ ਜਿਹੜੇ ਨਿਰੰਕਾਰੀ ਮਿਸ਼ਨ ਦੇ ਆਗੂ ਸੀ, ਉਹ ਫੋਲੋਅਰ ਸੀਗੇ, ਉਹ ਭੜਕ ਗਏ ਸੀਗੇ ਬਦਲੇ ਦੀ ਭਾਵਨਾ ਦੇ ਨਾਲ। ਪਰ ਇਸ ਨੂੰ ਇੱਕ ਸੁਗਮ ਸੁਗਮ ਮੋੜ ਦੇ ਕੇ ਬਾਬਾ ਹਰਦੇਵ ਸਿੰਘ ਜੀ ਨੇ ਖੂਨ ਦੇਣ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਸਟੇਜ 'ਤੇ ਹੀ ਮੈਸੇਜ ਦਿੱਤਾ ਸੀ ਕਿ ਅਸੀਂ ਖੂਨ ਦੇ ਕੇ ਬਦਲਾ ਲਵਾਂਗੇ, ਨਾ ਕਿ ਖੂਨ ਲੈ ਕੇ। ਇਸ ਤੋਂ ਬਾਅਦ ਹਰ ਸਾਲ ਹੀ ਜਿਹੜਾ ਇੱਕ ਮਾਨਵ ਏਕਤਾ ਦਿਵਸ ਦੇ ਰੂਪ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਤੇ ਨਾਲ ਹੀ ਸਤਸੰਗ ਵੀ ਕੀਤੀ ਜਾਂਦੀ ਹੈ। ਬਾਬਾ ਜੀ ਦੀ ਸਿੱਖਿਆਵਾਂ 'ਤੇ ਜੀ ਚਰਚਾ ਕੀਤੀ ਜਾਂਦੀ ਹੈ। ਸਿਵਲ ਸਰਜਨ ਵੀ ਇੱਥੇ ਪਹੁੰਚਿਆ ਰਮਨਦੀਪ ਸਿੰਗਲਾ ਜੀ। ਤਾਂ ਜਿਹੜਾ ਪ੍ਰੋਗਰਾਮ ਦਾ ਸ਼ੁਭ ਆਰੰਭ ਰਿਬਨ ਕੱਟ ਕੇ ਕਰਨਗੇ। ਪਹਿਲਾਂ ਸਿਮਰਨ ਕੀਤਾ ਜਾਂਦਾ ਨਿਰੰਕਾਰੀ ਮਿਸ਼ਨ ਦੇ ਵਿੱਚ, ਜਿਹੜਾ ਸਿਮਰਨ ਕੀਤਾ ਜਾਂਦਾ, ਤੂੰ ਹੀ ਨਿਰੰਕਾਰ ਮੈਂ ਤੇਰੀ ਸ਼ਰਨ ਹਾਂ ਤੇ ਮੈਨੂੰ ਬਖਸ਼ ਲੈ। ਇਹ ਸਿਮਰਨ ਕਰਕੇ ਉਸ ਤੋਂ ਬਾਅਦ ਕਿਸੇ ਵੀ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਨਿਰੰਕਾਰੀ ਮਿਸ਼ਨ ਦੇ ਵਿੱਚ, ਨਿਰੰਕਾਰੀ ਰਸਮ ਦੇ ਅਨੁਸਾਰ। ਤਾਂ ਸਿਮਰਨ ਪਹਿਲਾਂ ਕੀਤਾ ਜਾਂਦਾ। ਪ੍ਰਮੁੱਖ ਜਿਹੜੇ ਜ਼ੋਨਲ ਇੰਚਾਰਜ ਦੁੱਗਲ ਸਾਹਿਬ, ਐਸ ਪੀ ਦੁੱਗਲ ਜੀ, ਸਿਮਰਨ ਕਰਾ ਕੇ ਉਸ ਤੋਂ ਬਾਅਦ ਜਿਹੜੇ ਆ ਰਿਬਨ ਕੱਟਿਆ ਜਾਊਗਾ, ਜਿਸ ਦੀ ਸ਼ੁਰੂਆਤ ਬਲੱਡ ਡੋਨੇਸ਼ਨ ਕੈਂਪ ਦੀ ਜਿਹੜੀ ਕੀਤੀ ਗਈ ਸੀ। ਅੱਜ ਪਹੁੰਚੇ ਸੀ ਤੇ ਉਹਨਾਂ ਨੇ ਵੀ ਬੜੀ ਸ਼ਲਾਘਾ ਕੀਤੀ ਨਿਰੰਕਾਰੀ ਮਿਸ਼ਨ ਦੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਕੈਂਪ ਦੀ। ਮਾਨਵ ਏਕਤਾ ਦਿਵਸ 'ਤੇ ਪਹੁੰਚੇ ਸੀ ਖਾਸ ਤੌਰ 'ਤੇ। ਤਾਂ ਇਸ ਤੋਂ ਬਾਅਦ ਰਜਿਸਟ੍ਰੇਸ਼ਨ ਸ਼ੁਰੂ ਹੋਈ ਤੇ ਜਿਹੜੇ ਬਲੱਡ ਡੋਨੇਸ਼ਨ ਕਰਨ ਆਏ ਜਿਹੜੇ ਸ਼ਰਧਾਲੂ ਸੀਗੇ, ਤਾਂ ਵੱਡੀ ਮਾਤਰਾ 'ਚ ਯੂਨਿਟਾਂ ਇੱਥੇ ਇਕੱਤਰ ਕੀਤੀਆਂ ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ।
ਅੱਜ ਇਹ ਚੌਵੀ ਅਪ੍ਰੈਲ ਮਾਨਵ ਏਕਤਾ ਦਿਵਸ ਦੇ ਮੌਕੇ ਦੇ ਉੱਤੇ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਸੰਤ ਨਿਰੰਕਾਰੀ ਸਤਸੰਗ ਭਵਨ ਬਠਿੰਡਾ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਸਤਿਗੁਰ ਦੀਆਂ ਸਿੱਖਿਆਵਾਂ ਨੂੰ ਅਮਲੀ ਰੂਪ ਦਿੱਤਾ ਜਾ ਰਿਹਾ ਹੈ। ਨਰ ਸੇਵਾ ਨਾਰਾਇਣ ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਭਗਤੀ ਹੈ, ਪ੍ਰਭੂ ਦੀ ਸੇਵਾ ਹੈ, ਕਿਉਂਕਿ ਸਾਰੇ ਇਨਸਾਨ ਪ੍ਰਭੂ ਦੀ ਹੀ ਰਚਨਾ ਹੈ। ਉਸੇ ਆਈਡੀਏ ਆਈਡੀਏ ਨੂੰ ਮੁੱਖ ਰੱਖਦਿਆਂ ਹੋਇਆਂ ਨਿਰੰਕਾਰੀ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੀਆਂ ਸਿੱਖਿਆਵਾਂ ਕਿ ਇਨਸਾਨ ਦਾ ਖੂਨ ਜੋ ਹੈ ਉਹ ਇਨਸਾਨ ਦੀਆਂ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾ ਕਿ ਸੜਕਾਂ 'ਤੇ ਨਾਲੀਆਂ 'ਤੇ ਡੋਲ੍ਹਿਆ ਜਾਵੇ। ਤੋ ਜਿਸ ਤਰ੍ਹਾਂ ਬਾਹਰਲੇ ਮੁਲਕਾਂ ਵਿੱਚ ਵੀ ਇਹ ਕੈਂਪ ਲਗਾਏ ਜਾ ਰਹੇ ਨੇ, ਉੱਥੇ ਵੀ ਇਹੀ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ the human blood should move in the human veins, not in drains, ਨਾਲੀਆਂ ਦੀ ਬਜਾਏ ਇਨਸਾਨੀ ਨਾੜੀਆਂ ਵਿੱਚ ਖੂਨ ਵਹੇ। ਤੋ ਇਸ ਆਸ਼ੇ ਨੂੰ ਲੈ ਕੇ ਅੱਜ ਇੱਕ ਦਿਨ ਦੇ ਵਿੱਚ ਹੀ ਪੰਜ ਸੌ ਕੈਂਪ ਸਾਰੇ ਹਿੰਦੁਸਤਾਨ 'ਚ ਲਗਾਏ ਜਾ ਰਹੇ ਨੇ ਔਰ ਜਿਸ ਦੇ ਵਿੱਚ ਪੰਜਾਹ ਹਜ਼ਾਰ ਯੂਨਿਟ ਬਲੱਡ ਇਕੱਠਾ ਕਰਨ ਦਾ ਟੀਚਾ ਰੱਖਿਆ ਗਿਆ ਹੈ। ਔਰ ਹਰ ਸਾਲ ਦੀ ਤਰ੍ਹਾਂ ਇਹ ਟੀਚੇ ਵੀ ਹਮੇਸ਼ਾ ਫਿਕਸ ਟੀਚੇ ਤੋਂ ਜ਼ਿਆਦਾ ਹੀ ਹਮੇਸ਼ਾ ਹੁੰਦੇ ਨੇ, ਕਿਉਂਕਿ ਸ਼ਰਧਾਲੂਆਂ ਵਿੱਚ ਬਹੁਤ ਉਤਸ਼ਾਹ ਹੈ। ਤੋ ਹੁਣ ਤੱਕ ਲਗਭਗ ਪੰਦਰਾਂ ਲੱਖ ਯੂਨਿਟ ਜਿਹੜਾ ਹੈ ਇਹ ਨਿਰੰਕਾਰੀ ਮਿਸ਼ਨ ਵੱਲੋਂ ਡੋਨੇਟ ਕੀਤੇ ਜਾ ਚੁੱਕੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਦਿਨ ਕੈਂਪ ਲਗਾਏ ਜਾਂਦੇ ਨੇ, ਉੱਥੋਂ ਦੀਆਂ ਸਰਕਾਰਾਂ ਵੱਲੋਂ ਵੀ ਖੂਬ ਸਹਿਯੋਗ ਮਿਲਦਾ ਹੈ, ਸਨਮਾਨ ਵੀ ਦਿੱਤੇ ਜਾਂਦੇ ਨੇ ਮਿਸ਼ਨ ਨੂੰ। ਤੋ ਅੱਜ ਇਸ ਮੌਕੇ 'ਤੇ ਆਪ ਸਾਰੇ ਇਕੱਠੇ ਹੋਏ ਹੋ, ਸਾਰੇ ਸੇਵਾ ਦਲ ਦੇ ਨੌਜਵਾਨ ਭੈਣਾਂ ਭਰਾ ਸਾਰੇ ਹੀ ਵਧਾਈ ਦੇ ਪਾਤਰ ਹੋ। ਉਹਨਾਂ ਲਈ ਵੀ ਜਿੱਥੇ ਸ਼ੁਭ ਕਾਮਨਾਵਾਂ ਨੇ, ਤੇ ਨਾਲ ਦੀ ਨਾਲ ਦਾਸ ਆਪ ਪ੍ਰੈਸ ਮੀਡੀਆ ਦਾ ਵੀ ਧੰਨਵਾਦ ਕਰਦਾ ਹੈ ਕਿ ਇਸ ਜੋ ਖਬਰ ਨੂੰ ਹਾਈਲਾਈਟ ਕਰਕੇ ਸਮਾਜ ਵਿੱਚ ਪ੍ਰੇਰਨਾ ਦਿੱਤੀ ਜਾਏਗੀ, ਇੱਕ ਸੰਦੇਸ਼ ਦਿੱਤਾ ਜਾਏਗਾ ਕਿ ਅਸੀਂ ਸਾਰੇ ਰਲ ਮਿਲ ਕੇ ਖੂਨਦਾਨ ਮੁਹਿੰਮ ਵਿੱਚ ਸ਼ਾਮਲ ਹੋਈਏ ਔਰ ਮਾਨਵਤਾ ਦੇ ਕਲਿਆਣ ਦੇ ਵਿੱਚ ਆਪਣਾ ਜੀਵਨ ਲਗਾਈਏ। ਇਹਨਾਂ ਹੀ ਸ਼ਬਦਾਂ ਨਾਲ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਅੱਜ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ?
ਅੱਜ ਸਾਡੇ ਦਰਮਿਆਨ C M O civil hospital Bathinda ਔਰ ਏਮਜ਼ ਹਸਪੀਟਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਰਾਜੀਵ ਗੁਪਤਾ ਜੀ ਵੀ ਆ ਰਹੇ ਨੇ ਔਰ ਉਹਨਾਂ ਦੇ ਦੋਨਾਂ ਹੀ ਹਸਪੀਟਲ ਨੂੰ, ਏਮਜ਼ ਹਸਪੀਟਲ ਨੂੰ ਵੀ ਔਰ ਸਿਵਲ ਹਸਪੀਟਲ ਬਠਿੰਡਾ ਨੂੰ ਵੀ ਇਹ ਬਲੱਡ ਜੋ ਹੈ ਦਿੱਤਾ ਜਾਏਗਾ।
ਕਿੰਨੇ ਖੂਨ ਇਕੱਠਾ ਹੋ
ਡੇਢ ਸੌ ਯੂਨਿਟ ਜੋ ਹੈ ਉਹ ਸਾਡਾ ਟਾਰਗੇਟ ਹੈ, ਪਝੱਤਰ ਪਝੱਤਰ ਯੂਨਿਟ ਜੋ ਹੈ ਦੋਨਾਂ ਹਸਪੀਟਲ ਨੂੰ ਦਿੱਤੇ ਜਾਣਗੇ।
ਇਸ ਮੌਕੇ ਸਿਵਲ ਸਰਜਨ ਰਮਨਦੀਪ ਸਿੰਗਲਾ ਪਹੁੰਚੇ ਸੀ। ਉਹਨਾਂ ਨੇ ਨਿਰੰਕਾਰੀ ਮਿਸ਼ਨ ਦੇ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਕੀਤੀ।
ਮੈਂ ਡੀਐਮਸੀ ਬਠਿੰਡਾ ਹਾਂ। ਅੱਜ ਸੰਤ ਸਰਕਾਰ ਨਿਰੰਕਾਰੀ ਮਿਸ਼ਨ ਵਿੱਚ ਮਾਨਵ ਏਕਤਾ ਦਿਵਸ ਦੇ ਉਪਲਕਸ਼ ਵਿੱਚ ਬਲੱਡ ਡੋਨੇਸ਼ਨ ਕੈਂਪ ਹੋਇਆ।
ਖੂਨਦਾਨ ਮਹਾਦਾਨ। ਜਿਹੜਾ ਖੂਨਦਾਨ ਹੈ, ਆਪਾਂ ਬਹੁਤ ਸਾਰੀਆਂ ਜ਼ਿੰਦਗੀਆਂ ਬਚਾ ਸਕਦੇ ਹਾਂ। ਮਤਲਬ ਖੂਨ ਦਾ ਕਤਰਾ ਕਤਰਾ ਆਪਾਂ ਯੂਜ਼ ਚ ਲੈਂਦੇ ਹਾਂ। ਬਹੁਤ ਵੱਡਾ ਦਾਨ ਹੈ, ਇਹਨਾਂ ਕਾਫੀ ਜ਼ਿੰਦਗੀਆਂ ਦੀ, ਮਾਨਵਤਾ ਦੀ ਸੇਵਾ ਹੈ, ਬਹੁਤ ਵੱਡੀ ਸੇਵਾ ਹੈ। ਮੈਂ ਉਪਰਾਲੇ ਨੂੰ ਇਹ ਐਪਰੀਸ਼ੀਏਟ ਕਰਦਾ, ਬਹੁਤ ਸੋਹਣਾ ਉਪਰਾਲਾ। ਧੰਨਵਾਦ।